ਹਾਂਜੀ ਸਰ।
ਸਾਰਿਆਂ ਨੂੰ ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਐਮਐਲਏ ਗੁਰਦਿੱਤ ਸਿੰਘ ਸੇਖੋਂ ਜੀ ਦੇ ਗ੍ਰਹਿ ਵਿਖੇ ਆਏ ਸੀਗੇ, ਜੋ ਚੌਥਾ ਕਬੱਡੀ ਟੂਰਨਾਮੈਂਟ ਸਾਦਿਕ ਵਿਖੇ ਹੋ ਰਿਹਾ ਹੈ 13 ਤਰੀਕ ਨੂੰ, ਤੇ ਉਸ ਸੰਬੰਧ ਵਿੱਚ ਅੱਜ ਉਹਨਾਂ ਦੀ ਧਰਮ ਪਤਨੀ ਉਹਨਾਂ ਵੱਲੋਂ ਪੋਸਟਰ ਰਿਲੀਜ਼ ਕੀਤਾ ਗਿਆ ਹੈ ਤੇ ਸਾਰੇ ਹੀ ਇਲਾਕੇ ਦੇ ਵਿੱਚ ਵੀ ਬੜੀ ਖੁਸ਼ੀ ਦਾ ਮਾਹੌਲ ਹੈ, ਕਿਉਂਕਿ ਕਾਫੀ ਟਾਈਮ ਹੋ ਗਿਆ ਸੀ ਕਬੱਡੀ ਟੂਰਨਾਮੈਂਟ ਹੋਏ ਨਹੀਂ ਸੀਗੇ। ਤੇ ਇਹ ਭਿੰਦਰ ਰੁਪਈਆਂ ਵਾਲਾ ਜੀ, ਕਾਲਾ ਰੁਪਈਆਂ ਵਾਲਾ ਜੀ, ਗੋਰਾ ਮਚਾਕੀ ਜੀ ਤੇ ਬਲਕੌਰ ਸਿੰਘ ਜੀ ਸਾਦਿਕ ਤੋਂ, ਇਹ ਸਾਰੀਆਂ ਟੀਮ ਮਤਲਬ ਬੰਦੇ ਰਲ ਕੇ ਜਿਹੜੀ ਹੈ ਟੂਰਨਾਮੈਂਟ ਟੀਮ ਹੈ, ਉਹਨਾਂ ਨੇ ਮਤਲਬ ਇਹ ਟੂਰਨਾਮੈਂਟ ਕਰਵਾਇਆ। ਤੇ ਪਹਿਲਾ ਇਨਾਮ 41,000 ਰੁਪਈਆ, ਦੂਜਾ ਇਨਾਮ 31,000 ਰੁਪਈਆ ਤੇ ਓਪਨ ਦੇ ਵਿੱਚ 10-10 ਕਿਲੋ ਘਿਓ ਜਿਹੜੇ ਮਤਲਬ ਰਾਈਡਰ ਹੋਣਗੇ ਜਾਂ ਜਿਹੜੇ ਸੈਮੀ ਫਾਈਨਲ ਫਾਈਨਲ ਦੇ ਵਿੱਚ ਪਹੁੰਚਣਗੇ, ਉਹਨਾਂ ਨੂੰ 10-10 ਕਿਲੋ ਦੇਸੀ ਘਿਓ ਦੇਣਾ ਜੀ। ਤੇ ਅੱਗੇ ਵੀ ਭੈਣ ਜੀ ਨੇ ਦੱਸਿਆ ਵੀ ਮਤਲਬ ਜਿਹੜਾ ਇਹ ਪੰਜਾਬ ਸਰਕਾਰ ਦੀ ਇਹ ਸੋਚ ਹੈ ਕਿ ਨੌਜਵਾਨਾਂ ਤੋਂ ਜਿਹੜੇ ਨਸ਼ੇ ਵਰਗੇ ਜੋ ਛੇਵਾਂ ਦਰਿਆ ਚੱਲ ਰਿਹਾ ਉਸ ਤੋਂ ਦੂਰ ਕਰਕੇ ਗੇਮਾਂ ਦੇ ਵਿੱਚ ਵੱਧ ਤੋਂ ਵੱਧ ਜੋੜਿਆ ਜਾਵੇ। ਭਗਵੰਤ ਸਿੰਘ ਮਾਨ ਜੀ ਦੀ ਇਹ ਸੋਚ ਹੈ, ਸਰਦਾਰ ਕੇਜਰੀਵਾਲ ਸਾਹਿਬ ਜੀ ਦੀ ਇਹ ਸੋਚ ਹੈ ਕਿ ਨੌਜਵਾਨਾਂ ਨੂੰ ਖੇਡਾਂ ਦੇ ਵਿੱਚ ਜੋੜਿਆ ਜਾਵੇ, ਜੇ ਕਬੱਡੀ ਹੈ, ਕ੍ਰਿਕਟ ਹੈ ਜਾਂ ਹਾਕੀ ਹੈ। ਇਸ ਤਰ੍ਹਾਂ ਮਤਲਬ ਅੱਜ ਇਹ ਐਮਐਲਏ ਸਾਹਿਬ ਦੇ ਨਾਲ ਸਲਾਹ ਕਰਕੇ, ਕਿਉਂਕਿ ਹਠਾੜ ਏਰੀਆ ਉਹ ਸਾਦਿਕ ਨੂੰ ਬਹੁਤ ਪਿੰਡ ਲੱਗਦੇ ਆ, ਇਸ ਕਰਕੇ ਪਲੈਨਿੰਗ ਕੀਤੀ ਗਈ ਕਿ ਸਾਦਿਕ ਦੇ ਵਿੱਚ ਇਹ ਟੂਰਨਾਮੈਂਟ ਕਰਾਇਆ ਜਾਵੇ। ਬਾਬਾ ਨਛੱਤਰ ਸਿੰਘ ਜੀ ਜੋ ਚੰਦ ਪੁਰਾਣੇ ਆ, ਉਹਨਾਂ ਨੂੰ ਸਮਰਪਿਤ, ਉਹਨਾਂ ਦੀ ਯਾਦ ਵਿੱਚ ਇਹ ਟੂਰਨਾਮੈਂਟ ਕਰਾ ਰਹੇ ਆ।
ਇਹ ਸਹਿਯੋਗ ਵੀ ਕੋਈ ਦੇ ਰਹੇ ਨੇ ਇਸ ਵਿੱਚ?
ਬਹੁਤ ਸਹਿਯੋਗੀ ਹੈ ਜੀ। ਇਹਦੇ ਵਿੱਚ ਸ਼ਹਿਰ ਦੇ ਮਤਲਬ ਮੋਹਤਬਰ ਬੰਦੇ ਆ ਜਾਂ ਸਾਦਿਕ ਇਲਾਕੇ ਦੇ ਸਰਪੰਚ ਸਾਹਿਬਾਨ ਹੈ, ਕੋਈ ਸਾਬਕਾ ਮਤਲਬ ਚੇਅਰਮੈਨ ਹੈ, ਕੋਈ ਚੇਅਰਮੈਨ ਹੈ, ਜਿਨ੍ਹਾਂ ਕੋਲ ਵੀ ਮਤਲਬ ਇਹ ਟੀਮ ਗਈ ਹੈ ਸਾਰੀ ਜਿਹੜੀ ਟੂਰਨਾਮੈਂਟ ਕਰਾ ਰਹੀ ਹੈ, ਕਿਸੇ ਨੇ ਨਾ ਨਹੀਂ ਕੀਤੀ ਵੀ ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਟੂਰਨਾਮੈਂਟ ਕਰਾ ਰਹੇ ਆ, ਹਰੇਕ ਬੰਦੇ ਨੇ ਆਪਦੇ ਦਸਾਂ ਨੌਹਾਂ ਦੀ ਕਿਰਤ ਦੇ ਵਿੱਚੋਂ ਆਪਦਾ ਮਤਲਬ ਜਿੰਨਾ ਦਸਾਂਝ ਨਿਕਲਦਾ ਸੀਗਾ ਹਰੇਕ ਨੇ ਸਹਿਯੋਗ ਦਿੱਤਾ ਜੀ। ਤੇ ਸਾਰਿਆਂ ਨੇ ਜਿਨ੍ਹਾਂ ਨੇ ਸਹਿਯੋਗ ਦਿੱਤਾ ਮੈਂ ਤੁਹਾਡੇ ਲਈ ਉਹਨਾਂ ਸਾਰਿਆਂ ਦਾ ਧੰਨਵਾਦ ਵੀ ਬਹੁਤ ਬਹੁਤ ਕਰਦਾ ਤੇ ਵਾਹਿਗੁਰੂ ਉਹਨਾਂ ਦੇ ਹੋਰ ਕਿਰਪਾ ਕਰਨ ਤੇ ਇਸ ਤਰ੍ਹਾਂ ਦੇ ਹੋਰ ਟੂਰਨਾਮੈਂਟ ਜਿਹੜੇ ਹੁੰਦੇ ਰਹਿਣ ਤੇ ਸਹਿਯੋਗ ਦਿੰਦੇ ਰਹਿਣ।
ਇਹ ਕਿੰਨਵਾਂ ਟੂਰਨਾਮੈਂਟ ਕਰਵਾਇਆ ਜਾ ਰਿਹਾ?
ਚੌਥਾ ਟੂਰਨਾਮੈਂਟ ਹੈ ਜੀ।
ਤੇ ਅਗਾਂਹ ਵੀ ਇਸ ਤਰ੍ਹਾਂ ਜਾਰੀ ਰਹੇਗਾ?
ਅੱਗੇ ਵੀ ਚੱਲੂਗਾ ਜੀ ਬਿਲਕੁਲ ਇਸੇ ਤਰ੍ਹਾਂ। ਜੇ ਮਤਲਬ ਇੱਕ ਵਧੀਆ ਹੋਇਆ ਤੇ ਹੋ ਸਕਦਾ ਵੀ ਮਤਲਬ 6-6 ਮਹੀਨਿਆਂ ਬਾਅਦ ਕਰਾਈਏ, ਇੱਕ ਸਾਲ ਬਾਅਦ ਕਰਾਉਂਦੇ ਆ ਤੇ ਇੱਕ ਸਾਲ 'ਚ ਦੋ ਟੂਰਨਾਮੈਂਟ ਹੋਇਆ ਕਰਨਗੇ।
ਕੀ ਲੋਕਾਂ ਨੂੰ ਅਪੀਲ ਕਰਦੇ?
ਲੋਕਾਂ ਨੂੰ ਇਹੀ ਅਪੀਲ ਹੈ ਜੀ, ਮਤਲਬ ਜੋ ਨੌਜਵਾਨ ਹੈ ਖਾਸ ਕਰਕੇ ਮੈਂ ਉਹਨਾਂ ਨੂੰ ਅਪੀਲ ਕਰਨੀ ਚਾਹੁੰਦਾ ਕਿ ਆਪਦੇ ਜਿਹੜੇ ਰੁਝੇਵੇਂ ਹੈ ਸਮਾਜ ਵਿੱਚ, ਜਿਸ 'ਚ ਤੁਸੀਂ ਪੈਦਾ ਹੋਏ ਹੈ, ਜਿਸ ਖੇਤਰ ਦੇ ਵਿੱਚ ਤੁਸੀਂ ਲੱਗੇ ਹੋ, ਉਧਰ ਧਿਆਨ ਦਿਓ, ਨਾ ਕਿ ਜਿਹੜੇ ਆਪਾਂ ਨਸ਼ਿਆਂ ਦੇ ਵੱਲ ਧਿਆਨ ਦੇਈਏ। ਜਿਹੜਾ ਕੋਈ ਨਸ਼ਾ ਕਰਦਾ ਵੀ ਹੈ ਤੁਹਾਡੇ ਪਿੰਡ ਦਾ, ਤੁਹਾਡੀ ਆਂਢ ਜਾਂ ਗੁਆਂਢੀ ਕਰਦਾ, ਉਹਨੂੰ ਰੋਕੋ, ਉਹਨਾਂ ਦੇ ਘਰ ਦੇ ਜਾ ਕੇ ਉਹਨੂੰ ਸਮਝਾਓ ਵੀ ਇਹ ਗਲਤ ਹੋ ਰਿਹਾ, ਤੂੰ ਗਲਤ ਕਰ ਰਿਹਾ, ਆਪਦੀ ਜ਼ਿੰਦਗੀ ਮਤਲਬ ਵਾਰੀ-ਵਾਰੀ ਨਹੀਂ ਮਿਲਣੀ, ਇਸ ਜ਼ਿੰਦਗੀ ਨੂੰ ਸਹੀ ਰਸਤੇ ਪਾ। ਕਿਸੇ ਦੇਸ਼ ਦੇ ਮਤਲਬ ਜੋ ਜਿਵੇਂ ਭਗਤ ਸਿੰਘ, ਰਾਜਗੁਰੂ, ਸੁਖਦੇਵ ਉਹਨਾਂ ਨੇ ਆਪਦੀ ਕੁਰਬਾਨੀਆਂ ਕੀਤੀਆਂ ਤੇ ਆਪਾਂ ਉਹਨਾਂ ਦੀ ਆਜ਼ਾਦੀ ਦਾ ਮਾਣ ਕਰ ਰਹੇ ਹਾਂ, ਆਜ਼ਾਦੀ ਮਾਣ ਰਹੇ ਹਾਂ ਦੇਸ਼ ਦੀ, ਉਹਨਾਂ ਨੂੰ ਆਪਦੇ ਦੇਸ਼ ਤੇ ਆਪਦੇ ਇਲਾਕੇ ਦੀ ਤਰੱਕੀ ਦੇ ਵਿੱਚ ਲਾਓ, ਨਾ ਕਿ ਨਸ਼ਿਆਂ ਵਿੱਚ ਲਾਓ।
ਹਾਂਜੀ ਮੈਡਮ, ਅੱਜ ਕਿਸ ਵਾਰ ਪੋਸਟਰ ਰਿਲੀਜ਼ ਕੀਤਾ?
ਇਹ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਸਾਦਿਕ ਦੇ ਵਿੱਚ ਬਾਬਾ ਨਛੱਤਰ ਸਿੰਘ ਜੀ ਚੰਦ ਪੁਰਾਣੇ ਵਾਲਿਆਂ ਦੀ ਯਾਦ ਦੇ ਵਿੱਚ ਇਹ ਟੂਰਨਾਮੈਂਟ ਕਬੱਡੀ ਦਾ ਹੋਣ ਜਾ ਰਿਹਾ, ਜਿਹੜਾ ਕਿ ਇਹ 13 ਤਰੀਕ ਨੂੰ ਹੋਣਾ। ਮੈਂ ਸਭ ਇਲਾਕਾ ਫਰੀਦਕੋਟ ਵੀ ਕੀ ਨੇੜੇ ਨੇੜੇ ਦੇ ਜ਼ਿਲ੍ਹਿਆਂ ਨੂੰ ਵੀ ਉਹਨਾਂ ਨੌਜਵਾਨਾਂ ਨੂੰ ਅਪੀਲ ਕਰਦੀ ਹਾਂ ਕਿ ਹੁੰਮ ਹੁਮਾ ਕੇ ਇਸ ਟੂਰਨਾਮੈਂਟ ਦੇ ਵਿੱਚ ਵੱਧ ਤੋਂ ਵੱਧ ਆਪਦਾ ਪਾਰਟੀਸਪੇਟ ਕਰਿਓ ਔਰ ਕਿਉਂਕਿ ਸਰਕਾਰ ਵੀ ਚਾਹੁੰਦੀ ਹੈ ਕਿ ਵੀ ਨੌਜਵਾਨ ਨੂੰ ਜਿਹੜਾ ਕਿ ਨਸ਼ਿਆਂ ਤੋਂ ਅਲਾਂਭੇ ਕਰਕੇ ਤੇ ਇਸ ਗੇਮਾਂ ਵੱਲ, ਸਪੋਰਟਸ ਵੱਲ ਪ੍ਰੇਰਿਆ ਜਾਵੇ।
ਤੇ ਕੋਈ ਇਨਾਮ ਵਗੈਰਾ ਵੀ ਰੱਖੇ ਇਹਦੇ 'ਚ?
ਹਾਂਜੀ, ਇਹਦੇ ਵਿੱਚ ਪਹਿਲਾ ਇਨਾਮ 41,000 ਰੁਪਏ ਆ, ਜਿਹੜਾ ਕਿ ਉਹ ਸਾਡੇ ਪਿੰਡ ਦੇ ਹੀ ਹੈਗੇ ਨੇ ਸਰਦਾਰ ਸ਼ਮਸ਼ੇਰ ਸਿੰਘ ਜੀ, ਉਹਨਾਂ ਦੇ ਜਿਹੜੇ ਪੋਤਰੇ ਆ USA ਦੇ ਵਿੱਚ ਰਹਿੰਦੇ ਆ, ਉਹਨਾਂ ਬੱਚਿਆਂ ਵੱਲੋਂ ਦਿੱਤਾ ਜਾ ਰਿਹਾ।
ਇਹ ਕਿੰਨਵਾਂ ਟੂਰਨਾਮੈਂਟ ਹੋ ਗਿਆ?
ਇਹ ਤੀਜਾ ਹੋਣ ਜਾ ਰਿਹਾ।